ਜਿਹੜੇ ਭਰਾ ਫਾਰਮ ਕਰਦੇ, ਉਹ A B C ਸਿੱਖ ਲਓ, ਅੱਸੀ ਪਰਸੈਂਟ ਕੰਮ ਆਊਗੀ। A for Able, B for Butalex, C for Carpet, D for Doramectin, E for Enro। ਇਹ ਸਾਰੀਆਂ ਦਵਾਈਆਂ ਦੇ ਨਾਂ ਯਾਦ ਕਰੀ ਚਲੋ, ਕੰਮ ਆਉਣਗੀਆਂ। F for Formalin, J for Genta, ਸਭ ਤੋਂ ਪੁਰਾਣਾ ਟੀਕਾ ਹੈ। H for Hitech, I for Isofluid, normally use ਹੁੰਦਾ ਗਾ। ਜੇ ਫੋਰ ਜੁਬੀਲੈਂਟ the choline chloride, ketoprofen। L for Lutalyse, M for Melonex, ਦਰਦ ਦਾ ਟੀਕਾ, ਜੇਵੋਵਾਨੈਕ ਐਨ ਨੋਵਾਜੈਕ। ਆਕਸੀਟੈਟਰਾਸਾਈਕਲਿਨ ਪੁਰਾਣਾ ਟੀਕਾ, ਪੈਰਾਨੋਲ ਬੁਖਾਰ ਤੋਂ, ਕੁਆਲਿਟੀ ਫੀਡ ਕਿਊ ਤੇ, ਆਰ ਤੇ ਰੈਪਰੋਨੋਲ, ਐਸ ਤੇ ਸਲਫਾਟਰੈਮ ਡਾਇਰੀਏ ਤੋਂ, ਟੀ ਤੇ ਟ੍ਰਿਬੀਵੈਟ ਸਭ ਤੋਂ ਜ਼ਿਆਦਾ ਲੱਗਦਾ ਗਾ, ਯੂ ਤੇ ਯੂਰੀਮਨ ਫਾਸਫੋਰਸ ਤੋਂ, ਵੀ ਤੇ ਵੀਟਾਸੈਫ ਐਂਟੀਬਾਇਓਟਿਕ ਸਭ ਤੋਂ ਜ਼ਿਆਦਾ ਯੂਜ਼ ਹੁੰਦਾ, ਡਬਲਯੂ ਤੇ ਵੂੰਡ ਸੈਪਟ ਜ਼ਖਮਾਂ ਤੇ ਲਾਉਣ ਨੂੰ, ਐਕਸ ਤੇ ਜ਼ਾਈਲਾਜਿਨ, ਵਾਈ ਤੇ ਈਸਟ, ਜ਼ੈਡ ਤੇ ਜੈਕ ਸ਼ਾਟ ਪਲੱਸ।